ਇਹ ਤਾਂ ਸਹਿਮਤੀਆਂ ਉਦੋਂ ਹੁੰਦੀਆਂ ਹੁੰਦੀਆਂ ਨੇ, ਮੈਂ ਆ ਤਿਆਗ ਕੇ ਕਿਸੇ ਨੂੰ ਕਹਾਂ ਭਾਈ ਤੂੰ ਬਣ ਜਾ। ਜਦੋਂ ਆਪਾਂ ਹਰ ਇੱਕ ਦਾ, ਮੈਂ ਕਿਉਂ ਨਾਂ ਲਿਖਾਇਆ, ਮੈਂ ਕੋਈ ਇੱਛਕ ਨਹੀਂ, ਮੈਂ ਗੁਰਦੁਆਰੇ ਖੜ ਕੇ ਕਹਿਣਾ ਸਾਰੇ ਨਗਰ ਨੂੰ, ਮੈਂ ਸਰਪੰਚ ਨਹੀਂ ਬਣਦਾ, ਨਾ ਮੈਂ ਇੱਛਕ ਹਾਂ। ਮੈਂ ਇਹ ਸਿਰਫ ਆਪਦਾ ਪ੍ਰਤਿਆਵਾ ਕਰਨ ਵਾਸਤੇ ਮੈਂ ਆਪਦਾ ਨਾਂ ਰੱਖਿਆ ਬਾਈ। ਸਾਰੀ ਸੰਗਤ ਨੂੰ ਕਹਿਣਾ, ਆਦੇ ਹੱਥ ਜੋੜ ਕੇ ਮਹਾਰਾਜ ਦੇ ਅੱਗੇ ਖੜੇ ਹਾਂ ਆਪਾਂ, ਮੈਂ ਸਰਪੰਚ ਨਹੀਂ ਬਣਦਾ ਬਾਈ। ਪਰ ਮੇਰੀ ਮਨੋਂ ਦਿਲੋਂ ਇੱਛਾ ਇਹ ਸੀ ਵੀ ਨਗਰ 'ਚ ਸੰਮਤੀ ਹੋ ਜੇ, ਸਾਰੀ ਉਹੀ ਗੱਲ ਰਹਿ ਜੇ। ਪਰ ਹੁਣ ਜੇ ਤੁਸੀਂ ਸਾਰੇ ਆਪੋ ਧਾਪੀ ਚੱਲੇ ਹੋ ਨਾ, ਤੁਸੀਂ ਆਪਦਾ ਦੇਖ ਲਿਓ ਖੇਡ ਖੰਡਿਆ ਕੇ, ਇਹ ਕਿਸੇ ਨੇ ਕੁਛ ਨਹੀਂ ਕਿਸੇ ਦਾ ਜਾਣਾ ਬਾਈ, ਘਰ ਲੱਗੂਗਾ ਜਿਹਦਾ ਉਹਦਾ ਲੱਗੂਗਾ, ਕਿਸੇ ਦਾ ਕੁਛ ਨਹੀਂ ਜਾਣਾ, ਸਭ ਨੂੰ ਪਤਾ ਹੈ। ਚਲੋ ਆਪਾਂ ਸਭ ਨੂੰ ਆਪਾਂ ਨੂੰ ਪਤਾ ਹੀ ਹੁੰਦਾ ਵੀ ਕੌਣ ਬੰਦਾ ਪਿੰਡ 'ਚ ਕਿਹਾ ਜਾਂ ਕਿਵੇਂ, ਕੋਈ ਨਗਰ ਭੁੱਲਿਆ ਨਹੀਂ ਹੁੰਦਾ ਕਿਸੇ ਨੂੰ ਵੀ। ਪਰ ਤੁਸੀਂ ਸਿਆਣਪ ਵਾਲੀ ਇੱਕ ਵੀ ਗੱਲ ਨਹੀਂ ਕਰਦੇ, ਆਪਣਾ ਪਿੰਡ ਐਂ ਉਜੜੂਗਾ, ਦੇਖ ਲਿਓ ਤੁਸੀਂ। ਆਪਾਂ ਇਹ ਚਾਹੁੰਦੇ ਆ ਵੀ ਨਾ ਹੋਏ, ਨਾ ਕਿਵੇਂ ਨਾ ਕਿਵੇਂ ਰਹਿ ਜੇ, ਕਿਵੇਂ ਨਾ ਕਿਵੇਂ ਰਹਿ ਜੇ। ਮੈਂ ਨਹੀਂ ਕਹਿੰਦਾ ਵੀ ਮੈਨੂੰ ਬਣਾਓ, ਪਰ ਤੁਸੀਂ ਕੋਈ ਬੰਦੇ, ਇੱਕ ਬੰਦੇ ਤੇ ਸਹਿਮਤੀ ਕੋਈ ਇਹ ਨਹੀਂ ਜ਼ਰੂਰੀ ਹੁੰਦਾ। ਪਰ ਅਸੀਂ ਪਿੰਡ ਦੇ ਉਹ ਰੱਖਣ ਵਾਸਤੇ, ਸਾਨੂੰ ਪਤਾ ਵੀ ਸਾਨੂੰ ਕੋਈ ਸਰਪੰਚ ਨਹੀਂ ਬਣਾਉਂਦਾ, ਨਾ ਅਸੀਂ ਬਣਨ ਦੇ ਇੱਛਕ ਹਾਂ। ਸਿਰਫ ਮੈਂ ਆਪਦਾ ਨਾਂ ਇਸ ਵਾਸਤੇ ਰੱਖਿਆ ਵੀ ਸ਼ਾਇਦ ਵੀ ਆਪਾਂ ਦੇਖ ਲਾਂਗੇ ਵੀ ਆਪਾਂ ਕੌਣ ਕੌਣ ਕੀ ਕਹਿੰਦਾ, ਕੌਣ ਕੀ ਕਹਿੰਦਾ। ਮੈਂ ਗੁਰਦੁਆਰੇ
ਕਰਕੇ ਕੱਲ ਮੈਂ ਵੀ ਕਿਹਾ ਸੀ ਕਿ ਬਣਦਾ ਨਹੀਂ, ਅੱਜ ਲਿਖਿਆ ਮੈਂ ਵੀ ਆਈ ਕੰਮ ਖਬਰ ਤੇ।
ਮੈਨੂੰ ਸਾਰੇ ਬੰਦਿਆਂ ਨੇ ਕਿਹਾ ਬਾਈ, ਆਹ ਖੜਾ ਮੈਂ ਗੁਰਦੁਆਰੇ, ਮੈਨੂੰ ਸਾਰੇ ਬੰਦਿਆਂ ਨੇ ਕਿਹਾ, ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ, ਮੈਨੂੰ ਸਾਰੇ ਬੰਦਿਆਂ ਨੇ ਕਿਹਾ, ਲੈ ਬਾਬਾ ਤੂੰ ਮੰਨ ਜਾ, ਤੇਰੇ ਤੇ ਸਾਡੀ ਸਹਿਮਤੀ ਹੈ, ਲੈ ਬਾਬਾ ਤੂੰ ਮੰਨ ਜਾ, ਤੇਰੇ ਸਾਡੀ ਸਹਿਮਤੀ ਹੈ। ਮੈਂ ਕੋਈ ਇੱਛਕ ਨਹੀਂ ਸਰਪੰਚ ਬਣਨ ਦਾ, ਹੱਥ ਬੰਨ ਕੇ ਪਿੰਡ ਨੂੰ ਕਹਿਣਾ, ਨਾ ਮੈਂ ਕਰਾਂ ਨਾ ਮੈਂ ਹੋਵਾਂ, ਜਿਹਨੂੰ ਮਰਜ਼ੀ ਬਣਾਓ, ਜਿਹਨੂੰ ਮੈਂ ਇਹ ਖੇਡ ਖੰਡਿਆਉਂਗੇ ਤੁਸੀਂ ਖੰਡਿਆ ਲਓ। ਅੱਛਾ, ਕੋਈ ਕਿਸੇ ਪਾਸੇ ਹੋਵੇ, ਕੱਲ੍ਹ ਨੂੰ ਕਿਸੇ ਨੂੰ ਕਹੋ ਨਾ।
ਜਾਂ ਐਂ ਕਰੋ, ਬਾਬਾ ਇੱਕ ਗੱਲ ਸੁਣ ਲਓ, ਬੰਦੇ ਦੇ ਹਾਰ ਪਾ ਦਿਓ ਫਿਰ।
ਕੋਈ ਕਿਸੇ ਪਾਸੇ ਹੋਵੇ। ਤੁਹਾਨੂੰ ਕਿਸੇ ਨੂੰ ਕਹੋ ਨਾ। ਨਹੀਂ, ਮੈਂ ਨਹੀਂ ਮੈਂ ਨਹੀਂ ਕਹਿੰਦਾ
ਕਹਿੰਦਾ ਹਾਰ ਪਾ ਦਿਓ। ਪਾ ਦਿਓ ਇਹਦੇ ਹਾਰ ਬਾਬੇ ਦੇ। ਨਾ ਗੱਲ ਇੱਕ ਮੰਨ ਲਓ।
ਨਹੀਂ ਹੈਗਾ।
ਆ ਪਾ ਦੋ ਬਾਈ ਤਾਰੇ ਦੇ। ਜਿਹੜੀਆਂ ਸੌਹਾਂ ਖਾਧੀਆਂ ਨੇ ਕਹਿੰਦੇ ਉਹਨਾਂ ਤੇ ਤਾਂ ਖੜੋ ਹੈ।
ਆਇਓ ਵੀ ਆਇਓ।
ਉਹ ਨਹੀਂ।
ਭਾਈ ਇਹਦੇ ਪਾ ਹਾਰ।
ਸਾਡੀਆਂ ਵੋਟਾਂ ਦੀ ਹਰਦਮ ਅਸੀਂ ਆਈ ਵਾਰ ਜਿੱਤੋਂ ਬਾਈ। ਅਸੀਂ ਪਹਿਲਾਂ ਇੱਕ ਮਿੰਟ ਕਰ ਜੋ ਬਈ, ਅਸੀਂ ਨਾ ਤਾਂ ਇੱਕ ਗੇਲ ਕਿਹਾਗਾ, ਉਹ ਵੀ ਹੱਥ ਜੋੜ ਕੇ ਕਹਿਣ ਲੱਗ ਰਿਹਾ। ਪਹਿਲਾਂ ਅਸੀਂ ਨੇ ਜਿੰਦਰ ਸਰਪੰਚ
ਖੜੇ ਆ ਕੇ ਦਿੰਦੇ
ਹਜੇ ਕਿਹੜਾ ਦੇਤੀ?
ਲੈ ਵੀ ਆਪਣੇ ਹੱਥ ਖੜੇ ਨੇ, ਜਿਹੜਾ ਮਰਜ਼ੀ ਜਿੱਧਰ ਮਰਜ਼ੀ ਫਿਰ ਵਗ ਜਾਓ।
ਠੀਕ ਹੈ, ਚਲੋ। ਸਤਿ ਸ੍ਰੀ ਅਕਾਲ। ਚਲੋ ਬਾਈ ਓਏ। ਜਿਹੜੇ ਨੇ ਬਿਜਲੀ ਵਾਰ ਸੌਹਾਂ ਖਾਧੀ ਉਹਨਾਂ ਪਤਾ ਨਹੀਂ ਕੋਈ ਬੰਦਾ ਹੋਰ ਕੋਈ ਮਰਜ਼ੀ ਹੈ। ਗੁਰੂ ਘਰ ਜਾ ਕੇ ਦੇਖ ਲੈ ਕਿਵੇਂ ਉਹ ਕਰਦੇ ਨੇ। ਗੱਲ ਬਾਈ।